ਭਰਾ ਗਗਨ ਸਭਰਾ ਦੇ ਪਾਪਾ ਜੀ ਉਹ ਵਿਸ਼ੇਸ਼ ਤੌਰ ਤੇ ਆਏ ਆ, ਸਰਦਾਰ ਗੁਰਪ੍ਰੀਤ ਸਿੰਘ ਏਐਸਆਈ ਸਾਹਿਬ। ਆਨੰਦ ਮਾਣ ਰਹੇ ਮਾਂ ਖੇਡ ਕਬੱਡੀ ਦਾ। ਸ਼ਾਹ ਖਵਾਸਪੁਰੀਆ ਪਰ ਸਾਹਮਣੇ ਅੰਬਾ, ਅੰਬਾ, ਅੰਬਾ ਕਹਿੰਦਾ ਹੁੰਦਾ ਸੀ ਰਾਣਿਆ ਉਹ ਸ਼ੇਰ ਸੁਣਾ ਦੇ ਕਿ ਸੁਰ ਸਿੰਘ ਪਿੰਡ ਭਲਵਾਨਾਂ ਦਾ, ਸੂਰ ਵੀਰ ਜਵਾਨਾਂ ਦਾ।
ਇੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਦੀ ਟੀਮ ਦੇ ਪ੍ਰਮੋਟਰਾਂ ਦਾ ਧੰਨਵਾਦ ਕਰ ਰਹੇ ਸਾਡੇ ਭਾਗਦੀਪ ਯੂ ਐਸ ਏ, ਹੈਰੀ ਖੇਲਾ, ਸੁੱਖੀ ਗੇਲਾ, ਰਮਨ ਕੈਨੇਡਾ ਦੇ ਨਾਲ ਬਸਰਾ ਬ੍ਰਦਰ ਯੂ ਐਸ ਏ ਵੱਡੀ ਟੀਮ ਧਾਰ ਰਹੇ ਤੇ ਅੰਬਾ ਜਾ ਸੁਰ ਸਿੰਘ ਅੰਬਾ ਕਬੱਡੀ ਪਾਉਣ ਲਈ ਆ ਗਿਆ। ਇਕੱਠਿਆਂ ਵਾਲੇ ਵਾਲਾ ਜੇ ਅੰਬੇ ਨੂੰ ਜੱਫਾ ਲੱਗੇ, ਬੈਂਕਿਆਂ ਵਾਲਾ ਜੈਦੀਪ ਇੱਕੋ ਉਸਤਾਦ ਦੇ ਚੇਲੇ ਹੈ ਤੇ ਨੰਬਰ ਵੇਖਣਾ ਅੰਬਾ ਸੁਰ।
ਉਹ ਪਿਆਰੀ ਸਾਧ ਸੰਗਤ ਜੀ, ਅੱਜ ਖਡੂਰ ਸਾਹਿਬ ਦੀ ਧਰਤੀ ਤੇ ਅੰਬਾ ਆ ਗਿਆ।
ਅੰਬਾ ਆ ਗਿਆ ਸੁਰ ਸਿੰਘ ਦੀ ਧਰਤੀ ਵਾਲਾ ਵੀ। ਢੋਲੀ ਢੋਲ ਬੰਦ ਕਰਦੇ, ਬੇਨਤੀ ਹੈ। ਅੰਬਾ, ਅੰਬਾ ਆ ਪੈਂਦੀ ਰੇਡ ਤੇ ਨੰਬਰ ਜਿਹੜਾ ਹੈ ਅੰਬੇ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ। ਅਗਲੀ ਕਬੱਡੀ ਵੇਖਣਾ।
ਵਰਲਡ ਕੱਪ ਗੱਲ ਚੱਲ ਰਹੀ ਹੈ ਟੋਰਾਂਟੋ ਦੇ ਵਰਲਡ ਕੱਪ ਦੇ ਉੱਤਮ ਧਾਵੀ ਅੰਬੇ ਸੁਰ ਸਿੰਘ ਵਾਲੇ ਦੀ।
ਇਹਦੇ ਪਿੰਡੇ ਨੂੰ ਅਜੇ ਤੱਕ ਮੈਨੂੰ ਲੱਗਦਾ ਮਿੱਟੀ ਨਹੀਂ ਲੱਗੀ ਹੈ, ਮਿੱਟੀ ਨਹੀਂ ਲੱਗੀ ਹੈ। ਤੇ ਫੈਸਲਾ ਨੰਬਰ ਜਾਫੀ ਦਾ, ਤਾੜੀਆਂ ਮਾਰ ਦਿਓ ਜ਼ੋਰਦਾਰ। ਵਾਹ ਇਕੱਠਿਆਂ ਵਾਲੇ ਵਾਲੇ, ਅੰਬੇ ਨੂੰ ਜੱਫਾ ਲਾ ਗਿਆ ਤੇ ਨੰਬਰ ਅੰਬਾ ਆ ਗਏ। ਲੈ ਵੀ ਗੁਰਦਿੱਤ ਦਾ ਹਰ ਇੱਕ ਜੱਫਾ ਦੋ ਹਜ਼ਾਰ ਦਾ ਹੈ। ਸਾਡੇ ਸਰਦਾਰ ਸਰੂਪ ਸਿੰਘ ਜੀ ਆਖ ਰਹੇ ਹੈ ਤਾਂ ਪੰਜ ਹਜ਼ਾਰ ਵਾਲੀ ਪਹਿਲੀ ਕਬੱਡੀ ਪੈ ਰਹੀ ਹੈ। ਹੁਣ ਵੇਖਣਾ ਇੱਕ ਪਾਸੇ ਮਸਤਗੜੀ ਹੈ, ਨਾਲ ਵੇਖਣਾ ਇਕੱਠਿਆਂ ਵਾਲੇ ਵਾਲੇ ਕਦੇ ਸੱਜੇ ਲੱਦੂ ਵਾਲੀਆਂ, ਪਰ ਵੇਖਣਾ ਮੁੰਡਾ ਬੈਂਕਿਆਂ ਵਾਸਤੇ ਅੰਬਾ ਆ ਅੰਬਾ ਹੋ ਗਿਆ, ਅੰਬਾ ਗਿਆ, ਅੰਬਾ ਗਿਆ ਬਈ, ਤਾੜੀਆਂ ਮਾਰ ਦਿਓ।
ਆਏ ਓਏ ਅੰਬਿਆ ਤੇਰੀ ਪ੍ਰੈਸ।
ਸੁਖਮਨੀ ਖੇਡ ਵਧੀਆ ਲੱਗੀ ਕਿਹੜੀ, ਤਾੜੀਆਂ ਮਾਰੋ ਮੁੰਡੇ ਵਾਸਤੇ ਜ਼ੋਰਦਾਰ। ਲੈ ਵੀ ਪਤਾਲੇ ਵਾਲਿਆ ਆ ਮੁੰਡਾ ਵਾਲਾ ਸਮਾਂ ਕੈਨੇਡਾ ਨਿਊਜ਼ੀਲੈਂਡ ਚਰਚਾ ਕਰਵਾਵੇਗਾ। ਲਾ ਪੰਜ ਹਜ਼ਾਰ ਦੀ ਦੂਜੀ ਰੇਡ ਪੈ ਗਈ ਹੈ। ਹੁਣ ਵੇਖਣਾ ਮਸਤਗੜੀਆ ਕਾਰਜ ਅੰਬਾ ਸਰੇ ਦਾ ਨੰਬਰ ਜੋੜ ਗਿਆ। ਜੇ ਤਾਂ ਮੈਚ ਵਧੀਆ ਲੱਗਦਾ ਬਈ ਤਾੜੀਆਂ ਮਾਰੋ ਜ਼ੋਰਦਾਰ। ਪੰਜ।